Punjab ਦੇ ਉਹ ਬਾਰਡਰ ਦੇ ਇਲਾਕੇ ਜਿਨ੍ਹਾਂ ਨੇ ਹਾਲੇ ਜਦੋਂ ਜੰਗ ਲੱਗੀ ਉਹ ਸੰਤਾਪ ਹੰਢਾਇਆ ਔਰ ਉਸ ਤੋਂ ਅਜੇ ਉੱਭਰੇ ਨਹੀਂ ਕਿ ਪਾਣੀ ਨੇ ਆ ਕੇ ਉਹਨਾਂ ਹੀ ਲਗਭਗ ਏਰੀਆ ਨੂੰ ਦੁਬਾਰਾ ਘੇਰ ਲਿਆ। ਇਸ ਦਰਿਆ ਦੇ ਨਾਲ ਲੱਗਦੇ ਕਰੀਬ-ਕਰੀਬ ਸੋਲਾਂ ਤੋਂ ਸਤਾਰਾਂ ਪਿੰਡ ਪ੍ਰਭਾਵਿਤ ਹੋਏ ਆ।
ਪੰਦਰਾਂ ਕਿੱਲੇ ਝੋਨਾ ਸੀ ਆਪਣਾ ਸਾਰਾ ਡੁੱਬ।
ਬਹੁਤ ਹਾਲ ਡੰਗਰਾਂ ਦੀ ਮਾੜੀ, ਜੀਆਂ ਦੀ ਵੀ ਇਦਾਂ ਹੀ ਮਾੜੀ ਹਾਲਤ ਹੀ ਆ। ਆ ਪਾਣੀ 'ਚ ਖੜੇ ਆ ਤਾਂ ਨਾ ਕਰਕੇ ਸਾਰਨਾ, ਹੁਣ ਇੰਨੇ ਡੰਗਰ ਘਲਾਉਣੇ ਵੀ ਕਿਹਦੇ ਵੱਲ।
ਡੰਗਰ ਪਾਣੀ 'ਚ ਹੀ ਖੜੇ ਨੇ ਹੁਣ।
ਘਰਾਂ ਦਾ ਹੁਣ ਢਹਿੰਦੇ ਹੀ ਆ ਘਰ ਜੀ, ਤੇੜਾਂ ਪੈਣ ਡੈ ਪਈਆਂ ਵਾ। ਜਿੰਨਾ ਚਿਰ ਪਾਣੀ ਖਲੋਤਾ ਰਹੂਗਾ ਨੁਕਸਾਨ ਹੀ ਆ।
ਸਤਿ ਸ਼੍ਰੀ ਅਕਾਲ ਦਾ unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। Punjab ਦੇ ਉਹ ਬਾਰਡਰ ਦੇ ਇਲਾਕੇ ਜਿਨ੍ਹਾਂ ਨੇ ਹਾਲੇ ਜਦੋਂ ਜੰਗ ਲੱਗੀ ਉਹ ਸੰਤਾਪ ਹੰਢਾਇਆ ਔਰ ਉਸ ਤੋਂ ਅਜੇ ਉੱਭਰੇ ਨਹੀਂ ਕਿ ਪਾਣੀ ਨੇ ਆ ਕੇ ਉਹਨਾਂ ਹੀ ਲਗਭਗ ਏਰੀਆ ਨੂੰ ਦੁਬਾਰਾ ਘੇਰ ਲਿਆ। ਇੱਕ ਵਾਰ ਤਸਵੀਰ ਦਿਖਾਓ ਕਿ ਅਸੀਂ Sultanpur Lodhi ਦੇ ਏਰੀਏ ਦੇ ਵਿੱਚ ਆ ਔਰ ਕਾਫੀ ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਪਾਣੀ ਨੇ ਕਹਿਰ ਮਚਾਇਆ ਹੋਇਆ। ਤਾਂ ਵੱਖ-ਵੱਖ ਸਾਲਾਂ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ ਹੁੰਦੇ ਆ ਕਿ ਉੱਨੀ ਸੌ ਅਠਾਸੀ ਦੇ ਵਿੱਚ ਵੀ ਅਜਿਹਾ ਹੀ ਕਹਿਰ ਵਾਪਰਿਆ, ਫਿਰ ਸਾਡੀ ਸੁਰਤ ਦੇ ਅੰਦਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਪਾਣੀ ਆਇਆ, ਦੋ ਹਜ਼ਾਰ ਤੇਈ ਦੇ ਵਿੱਚ ਵੀ ਆਇਆ, ਸਰਦੂਲਗੜ੍ਹ ਏਰੀਏ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ, Sultanpur Lodhi ਦੇ ਕੁਝ ਪਿੰਡ ਉੱਥੇ ਬਹੁਤ ਸਾਰਾ ਨੁਕਸਾਨ ਹੋਇਆ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅਜਿਹਾ ਹੀ ਹਾਲ ਹੈ। ਬਿਲਕੁਲ ਸਾਹਮਣੇ ਜਿੱਧਰੋਂ ਸਾਡਾ ਕੈਮਰਾ ਦਿਖਾ ਰਿਹਾ ਹੈ, ਇਸੇ ਪਾਸੇ ਉਹ ਬੰਨ ਸੀ ਜਿਹੜਾ ਬੰਨ ਟੁੱਟਿਆ ਔਰ ਉਹ ਬੰਨ ਇੰਨੀ ਤੇਜ਼ੀ ਦੇ ਨਾਲ ਟੁੱਟਿਆ ਕਿ ਹੁਣ ਉਸ ਨੂੰ ਪੂਰਨਾ ਲਗਭਗ ਅਸੰਭਵ ਹੋਇਆ ਪਿਆ ਵੀ ਉਸ ਨੂੰ ਪੂਰਿਆ ਕਿਵੇਂ ਜਾਊਗਾ, ਕਿਵੇਂ ਇਸ ਤੇ ਕੰਟਰੋਲ ਹੋਊਗਾ, ਕਿਉਂਕਿ ਪਿੱਛੇ ਜਿਸ ਤਰੀਕੇ ਦੇ ਨਾਲ ਅੰਕੜੇ ਆ ਰਹੇ ਆ ਉਸ ਉਸ ਤਰੀਕੇ ਦੇ ਨਾਲ ਰਣਜੀਤ ਸਾਗਰ ਡੈਮ ਦੀ ਗੱਲ ਕਰੀਏ, ਪੌਂਗ ਡੈਮ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਘਟਣ ਦੀ ਬਜਾਏ ਵੱਧ ਰਿਹਾ ਹੈ। ਔਰ ਜੇਕਰ ਉੱਥੋਂ ਪਾਣੀ ਵੱਧ ਰਿਹਾ ਹੈ, ਜੇ ਡੈਮ ਨਹੀਂ ਸੰਭਾਲ ਸਕਣਗੇ ਤਾਂ ਜ਼ਾਹਿਰ ਜੀ ਗੱਲ ਹੈ ਕਿ ਪਾਣੀ ਛੱਡਣਾ ਪਊਗਾ ਔਰ ਵੱਖ-ਵੱਖ ਜਿਹੜੇ ਦਰਿਆ ਏ ਉਹਨਾਂ ਦੇ ਵਿੱਚ ਹੀ ਪਾਣੀ ਆਊਗਾ। ਔਰ ਇਹ ਪਾਣੀ ਜਿਹੜਾ ਏ ਇਹ ਬਿਆਸ ਦਰਿਆ ਦਾ ਹੈ ਔਰ ਇਸ ਦਰਿਆ ਦੇ ਨਾਲ ਲੱਗਦੇ ਕਰੀਬ-ਕਰੀਬ ਸੋਲਾਂ ਤੋਂ ਸਤਾਰਾਂ ਪਿੰਡ ਪ੍ਰਭਾਵਿਤ ਹੋਏ ਹੈ। ਔਰ ਪਿੰਡਾਂ ਦੇ ਅੰਦਰ ਦਾ ਹਾਲ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਹੁਤ ਸਾਰੇ ਅਜਿਹੇ ਘਰ ਹੁੰਦੇ ਆ ਜਿਹੜੇ ਕਈ ਸਾਲਾਂ ਦੇ ਬਣੇ ਹੁੰਦੇ ਆ, ਪਰ ਜੇਕਰ ਅਜਿਹੀ ਮਾਰ ਵੱਜੇ ਉਹਨਾਂ ਦੇ ਨਾਲ ਕੁਝ ਦਿਨ ਪਾਣੀ ਖੜਾ ਹੋ ਜੇ ਤਾਂ ਉਹਨਾਂ ਦੀ ਉਮਰ ਘਟ ਜਾਂਦੀ ਹੈ। ਕਹਿਣ ਦਾ ਮਤਲਬ ਹੈ ਕਿ ਤਰੇੜਾਂ ਆ ਜਾਂਦੀਆਂ, ਘਰ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਔਰ ਜੇਕਰ ਉਸ ਗੱਲ ਨੂੰ ਵੀ ਛੱਡ ਲਈਏ ਤਾਂ ਇਹ ਜਿੰਨਾ ਵੀ ਏਰੀਆ ਇਸ ਵੇਲੇ ਤੁਸੀਂ ਕੈਮਰੇ ਦੇ ਵਿੱਚ ਦੇਖ ਰਹੇ ਹੋ, ਇੱਥੇ ਫਸਲ ਬੀਜੀ ਗਈ ਸੀ, ਝੋਨਾ ਲੱਗ ਚੁੱਕਾ ਸੀ, ਚਾਹੇ ਉਹ ਝੋਨੇ ਦੀ ਫਸਲ ਸੀ, ਚਾਹੇ ਉਹ ਡੰਗਰਾਂ ਦੇ ਲਈ ਚਾਰਾ ਸੀ, ਤਾਂ ਉਹ ਲਗਭਗ ਖਤਮ ਹੋ ਗਿਆ। ਔਰ ਇਹ ਹਰ ਸਾਲ ਦੀ ਪ੍ਰਕਿਰਿਆ ਵਾਂਗੂ ਹੋ ਗਿਆ ਕਿ ਇਹ ਸਾਰਾ ਕੁਝ ਇੱਥੇ ਵਾਪਰਦਾ। ਨੌਜਵਾਨ ਹੈਗੇ ਨੇ ਕੁਝ ਸਾਡੇ ਨਾਲ। ਵੀਰ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਪਸਨ ਕਦੀਮ ਆ ਜੀ।
ਇਹ ਇੱਥੋਂ ਨੇੜੇ ਹੀ ਪੈ ਜਾਂਦਾ?
ਹਾਂਜੀ, ਆਪਣੀ ਪੈਲੀ ਇੱਧਰ ਆ ਸਾਰੀ ਜੀ ਮੰਡ 'ਚ।
ਅੱਛਾ, ਤੁਹਾਡਾ ਤੁਹਾਡੀ ਇੱਧਰ ਖੇਤੀ ਹੈ
ਹਾਂਜੀ, ਖੇਤੀ ਸਾਰੀ ਮੰਡ 'ਚ ਹੀ ਆ ਜੀ ਆਪਣੀ।
ਸਾਰੀ ਗਈ?
ਸਾਰੀ ਗਈ। ਪੰਦਰਾਂ ਕਿੱਲੇ ਝੋਨਾ ਹੀ ਆਪਣਾ, ਸਾਰਾ ਡੁੱਬ ਗਿਆ ਜੀ।
ਹੂੰ ਬਾਈ, ਅੰਦਰ ਘਰਾਂ ਦਾ ਕੀ ਹਾਲ ਹੈ ਅੰਦਰਲੇ ਪਾਸੇ ਜੇਕਰ ਗੱਲ?
ਹਾਂਜੀ। ਘਰਾਂ ਦਾ ਹੁਣ ਢਹਿੰਦੇ ਹੀ ਆ ਘਰ ਜੀ, ਤੇੜਾਂ ਪੈਣ ਡੈ ਪਈਆਂ ਵਾ।
ਹੂੰ
ਜਿੰਨਾ ਚਿਰ ਪਾਣੀ ਖਲੋਤਾ ਰਹੂਗਾ ਨੁਕਸਾਨ ਹੀ ਆ।
ਬਿਲਕੁਲ ਨੁਕਸਾਨ ਹੀ ਹੈ, ਬਿਲਕੁਲ।
ਹਾਂਜੀ।
ਅੱਛਾ, ਕਿੰਨੀ ਕੁ ਆਬਾਦੀ ਸੀ ਤੁਹਾਡੇ ਪਿੰਡ ਦੀ?
ਆਬਾਦੀ ਇੱਧਰ ਸੋਲਾਂ ਪਿੰਡ ਆ ਜੀ।
ਸੋਲਾਂ ਪਿੰਡਾਂ।
ਹਾਂਜੀ, ਬਹੁਤ ਲੋਕ ਆ ਇੱਧਰ।
ਘਰਾਂ ਦੇ ਅੰਦਰ ਵੀ ਪਾਣੀ ਚਲਾ ਗਿਆ?
ਕੁਛ ਕੁ ਘਰਾਂ ਦੇ ਅੰਦਰ ਪਾਣੀ ਚਲੇ ਗਿਆ, ਕੁਛ ਕੁ ਨਹੀਂ ਗਿਆ ਅਜੇ, ਉੱਚੇ ਪਾਏ ਘਰ ਜਿਨ੍ਹਾਂ ਨੇ। ਹਾਂਜੀ।
ਉਹ ਫਿਰ ਉਹਨਾਂ ਨੂੰ ਘਰ ਛੱਡ ਕੇ ਜਾਣਾ ਪਿਆ ਡੰਗਰਾਂ ਡੰਗਰਾਂ ਨੂੰ ਸਾਰਾ ਕੁਝ ਲੈ ਜਾਣਾ।
ਹਾਂਜੀ, ਘਰ ਹੁਣ ਡੰਗਰ ਲਾਗੇ ਲਾਗੇ ਪਿੰਡਾਂ 'ਚ ਖੜੇ ਆ ਜਿਨ੍ਹਾਂ ਦੇ ਥਾਂ ਹੈਗਾ ਸੀ।
ਹੂੰ ਹੂੰ
ਕੁਛ ਸਾਡੇ ਪਿੰਡ ਗਏ, ਕੁਛ ਲੱਖ ਵਰਿਆਂ ਗਏ ਆ।
ਠੀਕ ਆ।
ਹਾਂਜੀ, ਚਾਰੇ ਦਾ ਮੁਸ਼ਕਲ ਆ, ਚਾਰਾ ਹੈਗਾ ਨਹੀਂ ਆ।
ਇਹ ਤਾਂ ਇੱਧਰ ਪਹਿਲੀ ਵਾਰ ਆਇਆ ਵੀਰੇ ਪਾਣੀ ਕਿ ਪਹਿਲਾਂ ਵੀ ਆਇਆ?
ਨਹੀਂ, ਤੇਈ ਚ ਵੀ ਆਇਆ ਵੀਰ ਜੀ।
ਤੇਈ ਚ ਵੀ ਇੱਥੇ ਹੀ ਆਇਆ?
ਹਾਂਜੀ।
ਹਰ ਸਾਲ ਹੀ ਆਉਂਦਾ, ਇੱਕ ਸਾਲ ਹੀ ਨਹੀਂ ਆਇਆ ਜੀ, ਪਿਛਲੇ ਸਾਲ ਹੀ ਨਹੀਂ ਆਇਆ। ਹਰ ਸਾਲ ਹੀ ਪਾਣੀ ਆਉਂਦਾ ਜੀ।
ਹਰ ਸਾਲ ਹੀ ਆਇਆ।
ਹਾਂਜੀ, ਪਾਣੀ ਗਾਂਹ ਰਿਲੀਜ਼ ਨਹੀਂ ਕਰਦੇ ਇੱਥੇ, ਵਾਟਾਂ ਟੁੱਟਣੀਆਂ ਹੀ ਆ ਜੀ। ਫਿਰ
ਹੂੰ
ਪਾਣੀ ਗਾਂਹ ਜਾਊਗਾ ਤੇ ਫਿਰ ਹੀ ਪਾਣੀ ਇਧਰੋਂ ਘਟੂਗਾ। ਹੁਣ ਨਹੀਂ ਘਟ ਰਿਹਾ ਪਾਣੀ, ਗਾਂਹ ਪਾਣੀ ਕੱਢਣ ਘਟੂਗਾ ਪਾਣੀ ਤੇ ਘਰਾਂ ਦਾ ਬਚਾਅ ਹੋ ਜਾਊਗਾ, ਨਹੀਂ ਤਾਂ ਘਰ ਡਿੱਗਣੇ ਡਿੱਗਣਗੇ ਹੀ।
ਹੂੰ ਹੂੰ ਇਹਨਾਂ ਬੋਟਸ ਤੇ ਆਪਣੇ ਆਪ ਹੀ ਜਿਹੜੇ ਪਿੰਡਾਂ ਦੇ ਲੋਕ ਹੈਗੇ ਆ, ਕਿਉਂਕਿ ਆਹ ਦੇਖੋ, ਆਹ ਜਿਹੜਾ ਸਮਾਨ ਆਇਆ ਹੋਇਆ ਨਾ, ਇਹ ਸੇਵਾ ਆਈ ਹੋਈ ਆ ਬਾਹਰੋਂ। ਮਤਲਬ ਜਿਹੜੇ ਲੋਕ ਬਾਹਰੋਂ ਸੇਵਾ ਲੈ ਕੇ ਆਏ ਨੇ, ਚਾਹੇ ਉਹ ਰਾਸ਼ਨ ਹੈ, ਚਾਹੇ ਉਹ ਸਬਜ਼ੀਆਂ ਹੈ, ਜਾਂ ਫਿਰ ਡੰਗਰਾਂ ਦੇ ਲਈ ਚਾਰਾ ਹੈ ਔਰ ਇਹ ਫੀਡ ਹੈ, ਤਾਂ ਇਹ ਸਾਰਾ ਕੁਝ ਇਹ ਸਾਰਾ ਕੁਝ ਬਾਹਰੋਂ ਆਇਆ ਹੋਇਆ। ਤੇ ਨਾਲ ਇੱਧਰ ਬੇੜੀਆਂ ਖੜੀਆਂ ਹੋਈਆਂ ਔਰ ਪਿੰਡਾਂ ਦੇ ਲੋਕ ਇਹਨਾਂ ਬੇੜੀਆਂ ਦੇ ਰਾਹੀਂ ਖੁਦ ਹੀ ਆਪਣੇ ਪਿੰਡ ਤੱਕ ਲੈ ਕੇ ਜਾਂਦੇ, ਆਪਣੇ ਘਰਾਂ ਤੱਕ ਇਹ ਸਮਾਨ ਪਹੁੰਚਦਾ ਕਰਦੇ ਆ। ਬਾਪੂ ਜੀ ਨੇ ਸਾਡੇ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਬਾਪੂ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ।
ਹਾਂਜੀ।
ਸੁਖਦੇਵ ਸਿੰਘ ਜੀ, ਪਹਿਲਾਂ ਤਾਂ ਪੈਰ ਪਹਿਲਾਂ ਦੇ ਖਰਾਬ ਨੇ ਕਿ ਹੁਣ ਹੋਏ ਆ?
ਨਹੀਂ ਹੋਣੇ ਹੋਏ ਜੀ।
ਇਹ ਪਾਣੀ 'ਚ ਖਰਾਬ ਹੋ ਗਏ?
ਪਾਣੀ 'ਚ ਡੰਗਰ ਪਾਣੀ 'ਚ ਖੜੇ ਆ ਨਾ, ਪਾਣੀ ਦੇ ਵਿੱਚ ਹੀ ਡੰਗਰ ਖੜੇ ਆ ਤੇ ਉੱਥੇ ਥਾਂ ਥਾਂ ਕਰੀਦਾ ਡੰਗਰਾਂ ਨੂੰ ਪੱਠਾ ਡੱਕਾ ਪਾ ਕੇ।
ਅੱਛਾ। ਹੂੰ
ਡੰਗਰਾਂ ਦਾ ਮੰਦਾ ਹੀ ਆ, ਪੱਠੇ ਤੱਥੇ ਤੋਂ ਨਹੀਂ ਕੋਈ ਵੀ। ਬੰਨ ਨੇ ਨੁਕਸਾਨ ਜ਼ਿਆਦਾ ਕਰਤਾ, ਬੰਨ ਦੇ ਤੇ ਰੇਤਾ ਬਹੁਤ ਮਾਰੀ ਆ।
ਹੂੰ
ਇਹਦੇ ਵਿੱਚ ਸਤਾਰਾਂ ਪਿੰਡ ਵਾ ਜਿਹੜੇ ਡੁੱਬੇ ਆ।
ਸਤਾਰਾਂ ਪਿੰਡ ਡੁੱਬ।
ਹਾਂ ਹਾਂਜੀ ਹਾਂਜੀ।
ਫਸਲ ਤਾਂ ਹਰ ਸਾਲ ਹੀ ਡੁੱਬ ਜਾਂਦੀ ਆ, ਫਿਰ ਉੱਭਰਦੇ ਕਿਵੇਂ ਹੋ?
ਤੇਈ ਦੇ ਵਿੱਚ ਪਾਣੀ ਆ, ਤੇਈ ਦੇ ਵਿੱਚ ਪੈਲੀ ਜ਼ਮੀਨਾਂ ਸਾਰੀਆਂ ਖਰਾਬ ਹੋ ਗਈਆਂ, ਰੇਤੋਂ ਪਈ ਹੁਣ ਬਣੀਆਂ ਸੀ, ਹੁਣ ਫੇਰ ਉਹ ਹਾਲ ਹੋ ਗਿਆ।
ਹਾਂ,
ਸਾਡੀ ਦੋ
ਨਹੀਂ ਮਾਰ ਤਾਂ ਇੱਕ ਹੀ ਨਹੀਂ ਚੱਲੀ ਜਾਂਦੀ ਮਤਲਬ।
ਦੋ ਲੱਖ ਰੁਪਏ ਦਾ ਇਹ ਮਿੱਟੀ ਪਵਾਈ ਹੁਣ ਤੇ ਉਹ ਫੇਰ ਉਹ ਹਾਲ ਹੀ ਹੋ ਗਿਆ। ਕੋਲੋਂ ਦੋ ਲੱਖ ਰੁਪਈਆ ਗਵਾ ਕੇ ਬਹਿ ਗਏ।
ਅੱਛਾ, ਪਹਿਲਾਂ ਜਿਹੜੀ ਪਾਣੀ ਰੁੜ ਗਿਆ, ਮਿੱਟੀ ਰੁੜ ਗਈ, ਉਹਦੇ ਤੇ ਦੁਬਾਰਾ ਮਿੱਟੀ ਪਵਾਈ।
ਆਹੋ, ਤੇਈ ਤੇ ਤੇਈ ਦੇ ਮਿੱਟੀ ਪਾਈ ਦੋ ਲੱਖ ਦੀ, ਤੇਲ ਤੇ ਟਰੈਕਟਰ ਲਾ ਕੇ ਤੇ ਦੋ ਲੱਖ ਕੋਲੋਂ ਗਵਾ ਕੇ ਬਹਿ ਗਏ।
ਹਾਂ,
ਤੇ ਬਹੁਤ ਹਾਲ ਡੰਗਰਾਂ ਦੀ ਮਾੜੀ, ਜੀਆਂ ਦੀ ਵੀ ਇਦਾਂ ਮਾੜੀ ਹਾਲਤ ਹੀ ਆ। ਆ ਪਾਣੀ 'ਚ ਹੀ ਖੜੇ ਆ, ਤਾਂ ਕਰਕੇ ਸਾਰਨਾ ਹੁਣ ਇੰਨੇ ਡੰਗਰ ਘਲਾਉਣੇ ਵੀ ਕਿਹਦੇ ਵੱਲ।
ਡੰਗਰ ਪਾਣੀ 'ਚ ਹੀ ਖੜੇ ਨੇ ਉਵੇਂ।
ਤੇ ਜੀ ਵੀ ਇੱਥੇ ਹੀ ਆ। ਯਾਨੀ ਕਿ ਹੁਣ ਝਾਕ ਤੈਨੂੰ ਪਤਾ ਰਿਸ਼ਤੇਦਾਰ ਆਏ ਆਏ ਆ, ਸੌਦਾ ਦੇ ਗਏ ਆਪੇ।
ਇਹ ਰਾਸ਼ਨ ਅ, ਰਿਸ਼ਤੇਦਾਰਾਂ ਨੇ ਭੇਜਿਆ
ਭੇਜਿਆ ਹਾਂ।
ਤੇ ਫੀਡ ਵਗੈਰਾ ਬਾਹਰੋਂ ਅ, ਜਾਣੀ ਸੇਵਾਦਾਰ ਕੋਈ?
ਆ ਬਾਹਰੋਂ ਆ ਬਾਹਰੋਂ ਸਹੂਲਤ ਚੱਲ ਇਦਾਂ ਹੀ ਆ। ਪੱਠੇ ਦੱਥੇ ਆ ਜਲੰਧਰੋਂ ਆ, ਜਲੰਧਰੋਂ ਗੱਡੀ ਆਈ ਪੱਠਿਆਂ ਦੀ, ਆਵੇ ਲਾ ਕੇ ਗਏ।
ਹਾਂ, ਲੋਕ ਲੋਕ ਆਪਸ ਚ ਕਰ ਰਹੇ। ਹਾਂ
ਉਹ ਬਥੇਰੀ ਮਦਦ ਕਰਦੇ ਲੋਕ ਜਿੰਨੀ ਜੋਗੇ ਹੈਗੇ ਆ। ਸਰਕਾਰਾਂ ਤੋਂ ਵਧੀਆ ਕੰਮ ਆ ਜਿਹੜੇ ਪਾਸੇ ਕਰਦੇ, ਸਰਕਾਰਾਂ ਦੇ ਘੱਟ ਹੀ ਵੈਸੇ ਹਲੇ। ਕਿਸੇ ਦੀ ਆਸ ਨਹੀਂ ਹੈਗੀ ਕੋਈ ਵੀ ਏਡੀ। ਜੇ ਆਸ ਹੁੰਦੀ ਤੇ ਪਾਣੀ ਨਾ ਕਢਾਉਂਦੇ, ਇੱਧਰ ਨੂੰ ਭੱਜਦੇ ਪੁਲ ਵੱਲ ਨੂੰ, ਸਾਰੇ ਭੱਜਦੇ ਉਧਰ ਨੂੰ ਜਾਣ। ਇੱਥੇ ਆਣ ਕੇ ਕੀ ਕਰਨਾ? ਪੁਲ ਵੱਲ ਨੂੰ ਜਾਣ, ਦਰ ਚੁੱਕੋ। ਪਹਿਲੋਂ ਇਹਨਾਂ ਸਾਨੂੰ ਡੋਬਿਆ, ਹੁਣ ਉਸ ਭਰਾਵਾਂ ਤੋਂ ਟੁੱਟ ਗਿਆ, ਉਹਨਾਂ ਨੂੰ ਡੋਬਿਆ, ਉੱਥੋਂ ਪੁਲ ਟੁੱਟ ਗਿਆ ਬੰਨ ਸਰੀਕਿਆਂ ਦੇ ਲਾਗਿਓਂ।
ਨਹੀਂ, ਉਹ ਤਾਂ ਉਹਨਾਂ ਨੇ ਉਹ ਬੰਨ ਰਹੇ ਸੀ ਉਹਨੂੰ ਕਾਫੀ ਦਿਨਾਂ।
ਆਹ ਬੰਨਣ ਡਿਆ ਸੀ ਨਾ, ਮੁੜ ਕੇ ਬੰਦ ਕਰਤਾ ਆਪਣਾ ਪਾਣੀ ਵੀ, ਉਹਦਾ ਕਰਕੇ ਨਾ ਪਾਣੀ ਗਾੜੀ ਵਧਣਾ ਸ਼ੁਰੂ ਹੋ ਗਿਆ, ਇੱਧਰ ਵਧਣਾ ਸ਼ੁਰੂ ਹੋ ਗਿਆ। ਹਾਂਜੀ।
ਠੀਕ ਹੈ। ਤਾਂ ਮਾਤਾ, ਤੁਹਾਡਾ ਪਿੰਡ ਵੀ ਇੱਧਰ ਹੀ ਹੈ?
ਹਾਂਜੀ ਜੀ, ਸਾਡੇ ਭੀਮ ਕਦੀਮ ਪਿੰਡ ਆ।
ਕਿਹੜਾ ਪਿੰਡ ਆ? ਇੱਧਰ ਨੂੰ ਹੋ ਜਾਓ। ਭੀਮ ਕਦੀਮ।
ਹਾਂਜੀ, ਬਹੁਤ ਜ਼ਿਆਦਾ ਜੀ, ਦਾਲੇ ਦਾਲੇ ਬੈਕ ਨੂੰ ਢਾਹ ਲੱਗੀ ਪਈ ਆ।
ਤੁਹਾਡਾ ਪਿੰਡ ਵੀ ਡੁੱਬਿਆ ਹੋਇਆ?
ਵਿੱਚੇ ਬੱਚੇ ਲੈ ਕੇ ਬੈਠੇ ਆ, ਵਿੱਚੇ ਹੀ ਡੰਗਰ ਆ, ਵਿੱਚੇ ਹੀ ਡੰਗਰ ਆ, ਵਿੱਚੇ ਹੀ ਬੱਚੇ ਬੈਠੇ ਆ।
ਇੱਧਰ ਨੂੰ ਹੋ ਜਾਓ, ਟਰੈਕਟਰ ਨੂੰ ਲੰਘ ਜਾਣ ਦਿਓ। ਤੁਹਾਡੇ ਘਰਾਂ ਦਾ ਹਾਲ ਕੀ ਹੈ?
ਕੋਈ ਹਾਲ ਨੀ ਗਾ, ਢਾਹ ਲੱਗੀ ਪਈ ਆ ਦਰਿਆ ਦੀ। ਤੇ ਬੈਠੇ ਨਹੀਂ, ਡੰਗਰਾਂ ਥਾਂ ਵੜਿਆ ਵਾ ਪਾਣੀ ਜਿੱਥੇ ਡੰਗ- ਹਾਂ, ਡੰਗਰਾਂ ਲਾਗੇ ਵੜਿਆ ਵਾ ਤੇ ਬੱਚੇ ਲੈ ਕੇ ਕੋਠੇ ਤੇ ਬੈਠੇ ਆ।
ਪਾਣੀ ਪਾਣੀ ਵੜਿਆ ਘਰਾਂ 'ਚ ਕਿ ਨਹੀਂ? ਛੱਤ ਤੇ ਬਹਿ ਗਏ।
ਹਾਂਜੀ, ਛੱਤ ਤੇ ਬੈਠੇ ਆ।
ਰਾਸ਼ਨ ਰੂਸ਼ਨ ਪਹੁੰਚ ਰਿਹਾ ਤੁਹਾਡੇ ਕੋਲੇ ਸਮਾਨ?
ਨਹੀਂ ਜੀ, ਅੱਜ ਹੀ ਆਏ ਆ ਅਸੀਂ ਤੇ ਨਵੀਂ ਦਿਨ ਅੱਜ ਬਾਹਰ ਨਿਕਲ ਕੇ ਆਏ, ਕਿਸੇ ਦੀ ਬੇੜੀ ਲੈ ਕੇ ਆਏ ਆ। ਸਾਨੂੰ ਨਹੀਂ ਕੋਈ ਰਾਸ਼ਨ ਰੂਸ਼ਨ ਮਿਲਦਾ।
ਨਹੀਂ, ਤੁਸੀਂ ਛੱਤ ਤੇ ਹੀ ਬੈਠੇ ਹੋ ਉਸ ਦਿਨ ਦੇ?
ਛੱਤ ਤੇ ਬੈਠੇ ਜਿਹੜਾ ਆਪਦੇ ਕੋਲੇ ਹੈਗਾ ਮਾੜਾ ਮਾੜਾ ਭੋਰ ਭੋਰ ਖਾਈ ਜਾਂਦੇ ਆ। ਅੱਜ ਖੀਰੀ ਨਿਕਲਿਆ ਵੀ ਸਾਡੇ ਕੋਲ ਹੈ ਹੈ ਨਹੀਂ ਕੁਛ ਵੀ। ਲੈ ਕੇ ਚੱਲੇ ਆ ਹੁਣ ਰਾਸ਼ਨ ਇੱਥੋਂ ਮਿਲਿਆ ਵਾ।
ਅੱਛਾ, ਹੁਣ ਹੁਣ ਕੋਈ ਸੇਵਾਦਾਰ ਲੈ ਕੇ ਆਏ, ਇਹ ਰਾਸ਼ਨ ਲੈ ਕੇ ਚੱਲੇ ਹੋ?
ਨਹੀਂ ਆਵੇ ਉਧਰ ਬੇੜੀ ਤੇ ਰੱਖਿਆ, ਬੇੜੀ ਤੇ ਰੱਖਿਆ ਵਾ ਜੀ।
ਅੱਛਾ, ਬੇੜੀ ਤੇ ਰੱਖੀ ਗਈ।
ਹਾਂਜੀ, ਬੇੜੀ ਤੇ ਰੱਖੀ ਬੈਠੇ ਆ, ਮੁੰਡੇ ਗਏ ਇੱਧਰ।
ਇੱਕੋ ਪਿੰਡ ਤੋਂ ਹੀ ਹੈ ਮਾਤਾ ਤੁਸੀਂ?
ਨਹੀਂ, ਸਾਡਾ ਇੱਧਰ ਰਾਮਪੁਰ ਗੌਰ।
ਤੁਹਾਡਾ ਪਿੰਡ ਵੀ ਡੁੱਬਿਆ ਹੋਇਆ?
ਹਾਂਜੀ, ਸਾਰਾ ਘਰ ਬਚਿਆ, ਘਰ ਪ- ਪਹਿਲਾਂ ਪਾਣੀ ਤੇ ਡਿੱਗ ਪਏ।
ਘਰ ਬਚਿਆ ਮਾਤਾ ਤੁਹਾਡਾ? ਪਹਿਲਾਂ ਡਿੱਗ ਪਿਆ ਸੀ ਜਿਹੜਾ ਦੋ ਹਜ਼ਾਰ ਤੇਈ ਚ ਆਇਆ?
ਹਾਂਜੀ, ਹਲੇ ਘਰ ਬਣਿਆ ਨਹੀਂ ਗਾ।
ਤੇ ਫਿਰ ਕ- ਮਤਲਬ ਇੱਕ ਅੱਧਾ ਕਮਰਾ ਸੀਗਾ ਤੁਹਾਡਾ?
ਹਾਂਜੀ ਹਾਂਜੀ, ਇੱਕ ਅੱਧਾ ਕਮਰਾ ਹੀ।
ਉਹ ਵੀ ਪਾਣੀ ਦੇ ਵਿੱਚ ਗਿਆ?
ਉਹ ਵੀ ਪਾਣੀ ਦੇ ਤੇ ਥੋੜੇ ਤੇ ਪਾਣੀ ਆਇਆ।
ਸਾਰੇ ਚ ਹੀ ਪਾਣੀ ਆ।
ਹਾਂ, ਆਲੇ ਦੁਆਲੇ ਪਾਣੀ ਆ, ਹਾਂਜੀ।
ਤੇ ਹੁਣ ਹੁਣ ਕਿੱਥੇ ਬੈਠੇ ਹੋ ਫਿਰ?
ਐਨ ਬਾਊਪੁਰਾਂ ਕੇ ਬੈਠੇ ਆ।
ਘਰ ਸਾਰਾ ਹੀ ਰੁੜ ਗਿਆ?
ਨਹੀਂ, ਰੋਡ ਨਹੀਂ ਕਿ ਉਤਰਾ ਆਲੇ ਦੁਆਲੇ ਪਾਣੀ ਆ।
ਆਲੇ ਦੁਆਲੇ ਪਾਣੀ ਆ।
ਹਾਂਜੀ, ਤੇ ਡੰਗਰ ਬੱਛਾ ਕੱਢ ਬਾਹਰ।
ਹੂੰ
ਹਾਂਜੀ, ਰਿਸ਼ਤੇਦਾਰਾਂ ਦੇ ਕੋਲ।
ਹੂੰ ਤਾਂ ਕੁੱਲ ਮਿਲਾ ਕੇ ਗੱਲ ਇਹੀ ਹੈ ਕਿ ਹਾਲਤ ਤਰਸਯੋਗ ਹੀ ਹੈ। ਉਹ ਕਹਿੰਦੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਤਾਂ ਉਦੋਂ ਸਾਡਾ ਘਰ ਲਗਭਗ ਰੁੜ ਗਿਆ ਸੀ, ਇੱਕ ਅੱਧਾ ਕਮਰਾ ਬਚਿਆ ਕੋਈ, ਉਹਦੇ ਆਲੇ ਦੁਆਲੇ ਹੁਣ ਪਾਣੀ ਫਿਰਦਾ। ਜਾਣੀ ਅਜਿਹੇ ਪਰਿਵਾਰਾਂ ਦੇ ਘਰ ਤੁਸੀਂ ਦੇਖੋ ਕਿ ਕਿੰਨੇ ਕੁ ਜ਼ਿਆਦਾ ਮਜ਼ਬੂਤ ਹੋਣਗੇ ਜਾਂ ਕਿੰਨੇ ਕੁ ਜ਼ਿਆਦਾ ਵੱਡੇ ਹੋਣਗੇ, ਇਹ ਸਾਰੀ ਦੇਖਣ ਵਾਲੀ ਗੱਲ ਹੈ। ਤਾਂ ਇਹ ਬਹੁਤ ਸਾਰੀਆਂ ਬੇੜੀਆਂ ਤਾਂ ਖੜੀਆਂ ਹੋਈਆਂ ਨੇ ਆਲੇ ਦੁਆਲੇ। ਆਹ ਦੇਖੋ, ਸਾਰੀਆਂ ਬੇੜੀਆਂ ਇੱਕ ਵਾਰ ਸਾਨੂੰ ਕੈਮਰੇ 'ਚ ਦਿਖਾ ਦਿਓ ਸਾਡੇ ਦੇਖਣ ਵਾਲਿਆਂ ਨੂੰ ਕਿ ਬੇੜੀਆਂ ਬਹੁਤ ਸਾਰੀਆਂ ਖੜੀਆਂ ਹੋਈਆਂ ਨੇ। ਸਹਾਇਤਾ ਜਿਹੜੀ ਹੈ ਉਹ ਪਹੁੰਚ ਰਹੀ ਹੈ, ਡੰਗਰਾਂ ਦੇ ਚਾਰੇ ਦੇ ਲਈ ਵੀ ਸਹਾਇਤਾ ਪਹੁੰਚ ਰਹੀ ਹੈ ਔਰ ਲੋਕਾਂ ਤੱਕ ਪਾਣੀ ਵਗੈਰਾ ਪਹੁੰਚਾਉਣ ਦੀ ਸਹੂਲਤ ਜਿਹੜੀ ਹੈ ਉਹ ਖਾਲਸਾ ਏਡ ਨੇ ਵੀ ਇੱਧਰ ਜਿਹੜੀ ਸਾਰੀ ਸਾਰੀ ਸੇਵਾ ਸੰਭਾਲੀ ਹੋਈ ਹੈ। ਔਰ ਘਰ ਘਰ ਜਾ ਕੇ, ਕਿਉਂਕਿ ਬੇੜੀਆਂ ਲੱਗੀਆਂ ਹੋਈਆਂ, ਖਾਲਸਾ ਏਡ ਜਿਹੜਾ ਹੈ ਉਹ ਜਾ ਰਿਹਾ ਆਪਣੀ ਬੇੜੀ ਤੇ ਸਮਾਨ ਲੈ ਕੇ। ਪਰ ਫਿਰ ਵੀ ਦੇਖੋ, ਜਿੱਥੇ ਸੋਲਾਂ ਸਤਾਰਾਂ ਪਿੰਡ ਹੈ, ਸੋਲਾਂ ਸਤਾਰਾਂ ਪਿੰਡਾਂ ਦੇ ਵਿੱਚ ਜਾਣਾ, ਉੱਥੋਂ ਦੀ ਆਬਾਦੀ ਨੂੰ, ਬਹੁਤ ਸਾਰੇ ਲੋਕ ਤਾਂ ਘਰ ਛੱਡ ਕੇ ਚਲੇ ਗਏ। ਉਹਨਾਂ ਦੇ ਡੰਗਰ ਜਿਹੜੇ ਸੀ ਉਹ ਉਹਨਾਂ ਨੇ ਕਿਤੇ ਰਿਸ਼ਤੇਦਾਰੀਆਂ ਦੇ ਵਿੱਚ ਭੇਜੇ ਜਾਂ ਕਿਤੇ ਆਲੇ ਦੁਆਲੇ ਕੋਈ ਉੱਚੀ ਜਗ੍ਹਾ ਮਿਲੀ ਤਾਂ ਉੱਥੇ ਰੱਖੇ। ਤਾਂ ਤੁਸੀਂ ਦੇਖਿਆ ਕਿ ਬਜ਼ੁਰਗ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਬਜ਼ੁਰਗ ਦੇ ਪੈਰ ਖਰਾਬ ਹੋਏ ਪਏ ਆ। ਉਹ ਕਹਿੰਦਾ ਕਿ ਡੰਗਰਾਂ ਦੇ ਵਿੱਚ ਜਾਣਾ ਪੈਂਦਾ ਔਰ ਉਸੇ ਪਾਣੀ ਦੇ ਵਿੱਚ ਡੰਗਰ ਖੜੇ ਨੇ, ਗੰਦਾ ਪਾਣੀ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਹੋ ਗਈ ਹੈ। ਇੱਧਰ ਦੇਖੋ ਕਿ ਇੱਕ ਬੇੜੀ ਉਧਰੋਂ ਆ ਵੀ ਰਹੀ ਹੈ। ਜਿਹੜੀ ਬੇੜੀ ਦੀ ਅਸੀਂ ਗੱਲ ਕਰ ਰਹੇ ਸੀ, ਉਹ ਬੇੜੀ ਜਿਹੜੀ ਹੈ ਤੁਹਾਨੂੰ ਉਹ ਆਉਂਦੀ ਹੋਈ ਨਜ਼ਰ ਆ ਰਹੀ ਹੋਏਗੀ, ਖਾਲਸਾ ਏਡ ਦੀ ਬੇੜੀ। ਤੇ ਉਹ ਜਿਹੜੇ ਆ ਇੱਥੇ ਸਮਾਨ ਦੀ ਸਪਲਾਈ ਖਾਣ ਪੀਣ ਵਾਲੇ ਦੀ, ਜਿਹੜੇ ਲੋਕ ਨਹੀਂ ਆ ਸਕਦੇ, ਸਾਰੇ ਲੋਕ ਤਾਂ ਬਾਹਰ ਨਹੀਂ ਨਿਕਲੇ, ਆਪਣੇ ਘਰਾਂ ਨੂੰ ਛੱਡ ਕੇ ਕਈ ਨਹੀਂ ਵੀ ਆਏ, ਜਿਹੜੇ ਡੰਗਰਾਂ ਦੇ ਕੋਲ ਬੈਠੇ ਸੀ ਉਹ ਨਹੀਂ ਵੀ ਆਏ, ਔਰ ਉਹਨਾਂ ਤੱਕ ਸਮਾਨ ਪਹੁੰਚਦਾ ਜਿਹੜਾ ਹੈ ਉਹ ਖਾਲਸਾ ਏਡ ਕਰ ਰਹੀ ਹੈ। ਹੋਰ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ ਸਮਾਜ ਸੇਵੀ, ਉਹ ਪਹੁੰਚੀਆਂ ਹੋਈਆਂ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਉਹ ਸਮਾਨ ਪਹੁੰਚਦਾ ਕੀਤਾ ਜਾ ਰਿਹਾ ਹੈ। ਔਰ ਲੋਕ ਕਹਿ ਰਹੇ ਨੇ ਲੋਕ ਕਹਿ ਰਹੇ ਨੇ ਕਿ ਬਹੁਤ ਮੁਸ਼ਕਲ ਦਾ ਇਹ ਮੰਜ਼ਰ ਹੈਗਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਹਾਲੇ ਤੱਕ ਉੱਭਰਨਾ ਸੀ, ਹਾਲੇ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ, ਲੱਖਾਂ ਦਾ ਕਰਜ਼ਾ ਅਮੂਮਨ ਇੱਕ ਛੋਟੇ ਕਿਸਾਨ ਤੇ ਹੁੰਦਾ, ਤਾਂ ਉਸ ਨੂੰ ਆਪਣੀ ਫਸਲ ਤੋਂ ਹੀ ਉਮੀਦ ਹੁੰਦੀ ਹੈ ਕਿ ਫਸਲ ਆਏਗੀ ਤਾਂ ਉਸ ਦਾ ਕਰਜ਼ਾ ਉਤਰੇਗਾ ਔਰ ਇਸ ਤੋਂ ਅਗਲਾ ਜਿਹੜਾ ਘਰ ਦਾ ਸਿਸਟਮ ਹੈ ਉਹ ਤੁਰਨਾ। ਪਰ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਨੁਕਸਾਨ ਹੋਇਆ, ਪੈਸੇ ਲਵਾ ਕੇ ਉਹ ਕਹਿੰਦੇ ਕਿ ਮਿੱਟੀ ਭਰੀ ਖੇਤਾਂ ਦੇ ਵਿੱਚ, ਉਹ ਦੁਬਾਰਾ ਫੇਰ ਰੁੜ ਗਈ। ਹੁਣ ਕਿਸਾਨ ਉਹ ਕਿਵੇਂ ਉੱਭਰੇਗਾ? ਚਾਹੇ ਗਰੀਬ ਦੀ ਗੱਲ ਕਰ ਲਈ, ਉਹਦਾ ਜਿਹੜਾ ਘਰ ਬਣਿਆ ਹੋਇਆ ਉਹ ਦੁਬਾਰਾ ਕਿਵੇਂ ਸਰਵਾਈਵ ਹੋਏਗਾ? ਇਹ ਸਭ ਤੋਂ ਵੱਡੀ ਗੱਲ ਹੈ। ਸਰਕਾਰ ਤੋਂ ਮਦਦ ਦੀ ਉਡੀਕ ਕੀਤੀ ਜਾ ਰਹੀ ਹੈ।